ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਉਮੀਦ ਸਾਰੇ ਠੀਕ ਹੋਵੋਗੇ, ਮੈਂ ਵੀ ਠੀਕ ਹਾਂ ਜੀ। ਤੇ ਅੱਜ ਮੈਂ ਜਾ ਰਿਹਾ ਆਪਣੇ ਵਾਪਸ ਬੰਗਲੌਰ। ਤੇ ਅਸੀਂ ਚੈੱਕ ਆਊਟ ਕਰਤਾ ਵਾ ਆਪਣੇ ਰੂਮ ਨੂੰ ਤੇ ਹੁਣ ਅਸੀਂ ਜਾ ਰਹੇ ਹਾਂ ਆਪਣੇ ਘਰ ਵੱਲ ਨੂੰ। ਹੁਣ ਇੱਥੋਂ ਬਾਈ ਸਾਨੂੰ ਛੱਡ ਕੇ ਆਏਗਾ ਬੱਸ ਸਟਾਪ ਤੱਕ, ਗਾੜੀ ਬੱਸ ਲੈ ਕੇ ਸਿੱਧਾ ਬੰਗਲੌਰ। ਤੇ ਬੰਗਲੌਰ ਪਹੁੰਚੇ ਤੇ ਇਹ ਆਪਣਾ ਸੀਨੀਅਰ ਬਾਈ ਵੀਰੰਨਾ ਬਾਈ। ਤੇ ਹਮ ਮਿਸ ਕਰਾਂਗੇ ਇਦਾਂ ਦੀ ਲੋਕੇਸ਼ਨ ਨੂੰ। ਦੇਖੋ ਜੀ, ਆਹ ਲੋਕੇਸ਼ਨ ਜਿਹੜੀ ਤੁਹਾਨੂੰ ਕੱਲ੍ਹ ਵੀ ਦੱਸੀ ਸੀ ਕਿ ਆਹ ਜਿਹੜੇ ਆ ਆਪਣੇ ਨਾਰੀਅਲ ਦੇ ਪੇੜ, ਬਾਕੀ ਖੇਤੀ ਜਿਹੜੀ ਕਰਦੇ ਨੇ ਉਹ ਕੌਫੀ ਦੀ ਖੇਤੀ ਹੁੰਦੀ ਹੈ। ਕੌਫੀ ਕੱਲ੍ਹ ਪਹਿਲੇ ਵਲੌਗ 'ਚ ਮੈਂ ਦਿਖਾਈ ਹੈ। ਤਾਂ ਸੰਤਰੇ ਬਾਈ, ਇਹ ਸੰਤਰੇ ਹੈ, ਕਿੰਨੂ ਹੈ, ਇਹ ਮੌਸਮੀ ਹੈ ਕਿਆ? ਆਹ ਮੌਸਮੀ ਦੇ ਵੇਖੋ ਕਿੰਨੇ ਵੱਡੇ ਲੱਗੇ ਹੋਏ ਨੇ ਫਲ, ਪੱਕੇ ਨਹੀਂ ਹੈ ਲੇਕਿਨ ਹੈ। ਦੇਖੋ ਮੌਸਮੀ ਦੇ ਲੱਗੇ ਹੋਏ ਨੇ। ਬਾਕੀ ਤੁਹਾਨੂੰ ਵਿਊ ਚੈੱਕ ਕਰੋ। क्या है? गोवा। कन्नड़ा में गोवा बोलते हैं। मौसमी इनके गोवा, पता नहीं गोवा के पोहा बोला, मुझे समझ नहीं आया। ਤੇ ਅਸੀਂ ਹੁਣ ਚੱਲੇ ਆਂ, ਬੈਗ ਪੈਕ ਕਰ ਲਏ ਆ ਤੇ ਅੱਜ ਫਿਰ ਸਾਡਾ ਲਾਸਟ ਡੇ ਇੱਥੇ ਕੁਰਗ ਦਾ। ਤੇ ਹੁਣ ਆਪਾਂ ਚੱਲਾਂਗੇ ਘਰ ਨੂੰ ਤੇ ਜਾਂਦੇ ਥੋੜ੍ਹਾ ਬਹੁਤ ਸ਼ੂਟ ਕਰਾਂਗੇ, ਵਲੌਗ ਬਣਾਵਾਂਗੇ, ਜੋ ਵੀ ਹੈ ਕਰਦੇ। ਤੇ ਬਾਈ ਹਲੇ ਆਇਆ ਨਹੀਂ ਚੈੱਕ ਆਊਟ ਕਰਕੇ। ਇੱਕ ਬਾਈ ਹੋਰ ਹੈ, ਨੀਰਨ ਬਾਈ, ਉਹ ਆਇਆ ਹੀ ਨਹੀਂ ਹਲੇ ਤੇ ਉਹਦਾ ਵੇਟ ਕਰਦੇ ਆਂ। ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਉਹਦੇ ਨਾਲ ਬੱਸ ਸਟਾਪ ਤੇ। ਗਾਇਸ, ਦੇਖੋ ਇੱਧਰ ਕਿ ਵੇਖੋ ਕੌਫੀ, ਕੌਫੀ ਇਹਨਾਂ ਦੀ ਖੇਤੀ ਹੈ। ਲੌਕ ਕੀਤਾ ਬਾਈ ਨੇ ਅੰਦਰ ਜਾਣ ਲਈ ਤੇ ਕੌਫੀ, ਹਾਂ, ਕੌਫੀ ਪੇਪਰ, ਉਹੀ ਸਾਰੀ ਖੇਤੀ ਇਹਨਾਂ ਨੇ ਕੀਤੀ ਹੋਈ ਹੈ। ਆਹ ਦੇਖੋ ਸਾਰੇ, ਪਰ ਆਪਣੇ ਇਹਨਾਂ ਨੇ ਅੰਦਰ ਜਾਣ ਦੇ ਲੌਕ ਕੀਤੇ ਹੋਏ ਨੇ। ਛੋਟਾ ਜਿਹਾ ਡਾਕਖਾਨਾ ਵੀ ਬਣਾਇਆ ਹੋਇਆ ਹੈ। ਇਹਨਾਂ ਵੀ ਬਾਈ ਨੇ ਲੌਕ ਕੀਤਾ, ਇਹਨਾਂ ਦੀ ਵੀ ਖੇਤੀ ਇੱਧਰ ਜਿਹੜੀ ਦੀ ਵੀ ਹੋਏਗੀ, ਉਹਨੇ ਵੀ ਆਪਣਾ ਇੱਦਾਂ ਬਣਾਇਆ ਰਸਤਾ ਜਾਣ ਲਈ। ਤੇ ਆਹ ਦੇਖੋ, ਉਹਦਾ ਛੋਟਾ ਗੇਟ ਆ, ਇੱਕ ਛੋਟਾ ਜਿਹਾ ਬਣਾਇਆ, ਜੇ ਮਤਲਬ ਵੱਡਾ ਨਹੀਂ ਖੋਲ੍ਹਣਾ ਤੇ ਛੋਟੇ ਗੇਟ ਰਾਹੀਂ ਅਸੀਂ ਅੰਦਰ ਜਾ ਸਕਦੇ ਹਾਂ। ਤੇ ਆਹ ਪੂਰੀ ਵੇਖੋ ਖੇਤੀ ਪੂਰਾ ਉਹਨਾਂ ਦਾ, ਜਿੱਦਾਂ ਜੋ ਵੀ ਲਾਇਆ, ਨਾਰੀਅਲ ਲਾਏ ਆ, ਫਿਰ ਜੋ ਵੀ ਪੇਪਰ, ਬਲੈਕ ਪੇਪਰ, ਅੰਬ ਹੋ ਗਏ। ਤੇ ਇਹਨਾਂ ਦੀ ਖੁਦ ਦੀ ਜਿਹੜੀ ਖੇਤੀ ਉਹ ਕੌਫੀ, ਮੇਨ ਕੌਫੀ ਇਹਨਾਂ ਦੀ। ਇਹ ਕੌਫੀ ਲਾਉਂਦੇ ਨੇ, ਮੇਨ ਜਿਹੜੀ ਇਹਨਾਂ ਦੀ ਖੇਤੀ ਉਹ ਕੌਫੀ। ਚਲੋ ਜੀ, ਆਪਣਾ ਨੀਰਨ ਬਾਈ ਵੀ ਆ ਗਿਆ ਹੈ। ਤਾਂ ਆਪਾਂ ਹੁਣ ਨੀਰਨ ਬਾਈ, ਹੋ ਨੀਰਨ ਬਾਈ ਵੀ ਆ ਗਿਆ, ਹੱਸ ਰਹਾ ਹੈ। ਤੇ ਹੁਣ ਇਹਦੇ ਨਾਲ ਅਸੀਂ ਜਾਵਾਂਗੇ। ਇਹ ਆਰਮੀ ਬੁਆਏਜ਼ ਹੈ ਭਾਜੀ, ਇਹ ਆਰਮੀ ਚ ਹੈ। ਵੀਰ, कौन सी आर्मी में है? पैरा वाला, उसमें ऊपर से वो नीचे गिरता है।
ऊपर से नीचे गिरता है। ਤੇ ਚਲੋ ਜੀ, ਹੁਣ ਵੀਰ ਸਾਨੂੰ ਛੱਡ ਕੇ ਆਏਗਾ ਬੱਸ ਸਟਾਪ, ਤੇ ਅਸੀਂ ਚੱਲਦੇ ਹਾਂ ਬੱਸ ਸਟਾਪ। ਬਾਈ ਦੇ ਨਾਲ ਬਹੁਤ ਆਪਣੀਆਂ ਯਾਦਾਂ ਨੇ ਤੇ ਇਹ ਇਹਨਾਂ ਦਾ ਨਿਸ਼ਾਨ ਹੈ। ਬਈ ਇਹ ਜਿਹੜਾ ਇਹ आपका जो टैग है, किस चीज़ का है? Coorg का ਟੈਗ ਹੈ ਨਾ। ਸਾਡੇ ਪੰਜਾਬ 'ਚ ਵੀ ਆਪਣਾ ਇੱਕ ਟੈਗ ਹੈ, ਖੰਡਾ, ਖੰਡਾ। ਤੇ ਵੀਰ ਹੁਣ ਚੱਲੇਗਾ, ਉਹਦੇ ਨਾਲ ਆਪਾਂ ਚੱਲਾਂਗੇ, ਬਵਾਂਗੇ। ਚਲੋ ਵੀਰੂ ਬਾਈ, ਬੈਠੋ, ਪਹਿਲੇ ਆਓ, ਬੈਠੋ। ਤੇ ਹੁਣ ਅਸੀਂ ਬਹਿਣ ਲੱਗੇ ਆਂ ਤੇ ਅਸੀਂ ਹੁਣ ਚੱਲੇ ਆਂ ਬੱਸ ਸਟਾਪ। ਤੇ ਉਸ ਤੋਂ ਬਾਅਦ ਅਸੀਂ ਬੱਸ 'ਚ ਟਰੈਵਲ ਕਰਾਂਗੇ 2-2.5 ਘੰਟੇ ਦਾ, ਫਿਰ ਮੈਸੂਰ ਉਤਰਾਂਗੇ ਤੇ ਉੱਥੋਂ ਫਿਰ ਅੱਗੇ ਦੇਖਾਂਗੇ ਕਿਵੇਂ ਪਲਾਨ ਕਰਨਾ ਹੈ, ਗੱਡੀ 'ਚ ਜਾਣਾ ਹੈ ਜਾਂ ਕਿਵੇਂ ਟ੍ਰੇਨ ਜਾਂ ਬੱਸ, ਉਸ ਹਿਸਾਬ ਨਾਲ ਪਲਾਨ ਕਰਾਂਗੇ। ਤੇ ਵੀਰੂ ਬਾਈ ਬਹਿ ਗਿਆ, ਚਲੋ ਜੀ। ਗਾਇਸ, ਇਹ ਘਰ ਵਾ ਇੱਧਰ ਦੇ ਲੋਕਾਂ ਦੇ, ਤੇ ਆਹ ਵੇਖੋ, ਇੱਦਾਂ ਘਰ ਬਣਾਉਂਦੇ ਨੇ। ਜਿੱਦਾਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਹੈ ਕਿ ਉੱਤੇ ਲਾਲ ਰੰਗ ਦੀ ਆ ਜਿਹੜੀ ਆ ਕਰਦੇ ਨੇ, ਮਤਲਬ ਆਪਾਂ ਟਾਇਲ ਲਾਉਂਦੇ ਨੇ, ਕਿਉਂਕਿ ਮੀਂਹ ਬਹੁਤ ਪੈਂਦੇ ਨੇ ਇੱਧਰ ਵੀ। ਤੇ ਆਹ ਖੇਤੀ ਕਰਦੇ ਨੇ, ਨਾਰੀਅਲ ਦੀ ਖੇਤੀ ਤੇ ਕੌਫੀ ਇਹਨਾਂ ਦੇ ਘਰਾਂ ਦੇ ਵਿੱਚ ਹੀ ਬੀਜ ਲੈਂਦੇ ਨੇ ਕੌਫੀ। ਦੇਖਿਓ, ਇੱਥੇ ਕੌਫੀ ਵੀ ਆਉਂਦੀ ਅਗਾੜੀ ਆ ਘਰਾਂ ਦੇ ਵਿੱਚ। ਆਹ ਦੇਖੋ, ਘਰਾਂ ਦੇ ਵਿੱਚ ਵੀ ਕੌਫੀ ਬੀਜੀ ਹੋਈ ਆ। ਤੇ ਮੌਸਮ ਵੇਖੋ ਤੁਸੀਂ ਉੱਪਰ, ਮੌਸਮ ਵੀ ਬਹੁਤ ਘੈਂਟ ਵਾ। ਤੇ ਇਹਦੇ ਅੰਦਰ ਸਾਰੀ ਕੌਫੀ ਕੌਫੀ ਆ। ਤੇ ਮੈਂ ਕੌਫੀ ਲੈ ਕੇ ਵੀ ਜਾਣੀ ਇੱਥੋਂ, ਤੇ ਮੈਂ ਕੌਫੀ ਉੱਦਾਂ ਕਹੀ ਹੈ ਕਿ ਲੈ ਕੇ ਜਾਵਾਂਗਾ। ਤੇ ਉਹ ਮੁੰਡਾ ਆਂਹਦਾ, ਜਿਹਦੇ ਅਸੀਂ ਆਏ ਖੇਡਣ, ਉਹ ਆਂਹਦਾ ਕਿ ਹੈ ਬੀਜ ਹੈਗੇ ਆ ਤੇ ਬੀਜ ਆ ਕੇ ਪੀਸ ਲਿਓ। ਮੈਂ ਪੀਸ ਨਹੀਂ ਸਕਦਾ, ਪਰ ਆਹ ਵੇਖੋ ਕੌਫੀ ਸਾਰੀ, ਆਹ ਕੌਫੀ ਆ ਜਿਹੜੀ, ਕੌਫੀ ਦੇ ਪੇੜ ਸਾਰੇ ਜਿਹੜੇ ਲੱਗੇ ਹੋਏ ਆ, ਜਿੱਦਾਂ ਅੰਬ ਦੇ ਬੂਟੇ ਹੁੰਦੇ, ਇੱਦਾਂ ਦੇ ਨਿੱਕੇ ਨਿੱਕੇ ਜਿਹੜੇ ਲੱਗੇ ਆ ਜਿੱਦਾਂ। ਤੇ ਗਾਇਸ, ਜਾਮ ਬਹੁਤ ਲੱਗਾ ਵਾ ਤੇ ਸਿੰਗਲ ਰੋਡ ਆ। ਇੱਥੇ ਕभी ਘੁੰਮਣ ਲਈ ਬਹੁਤ ਲੋਕ ਆਉਂਦੇ ਨੇ ਤੇ ਗੱਡੀ ਓਵਰਟੇਕ ਨਹੀਂ ਕਰ ਸਕਦੇ ਅਸੀਂ ਕਿਸੇ ਗੱਡੀ ਤੋਂ, ਕੋਈ ਲਾਈਨ 'ਚ ਹੀ ਜਾਵਾਂਗੇ ਤੇ ਅਸੀਂ ਓਵਰਟੇਕ ਨਹੀਂ ਕਰਾਂਗੇ। ਗਾਇਸ, ਅਸੀਂ ਹੁਣ ਬ੍ਰੇਕਫਾਸਟ ਕਰਨ ਚੱਲੇ ਆਂ। ਬ੍ਰੇਕਫਾਸਟ ਪਹਿਲਾਂ ਕਰਕੇ ਫੇਰ ਹੀ ਬੱਸ ਸਟਾਪ ਨੂੰ ਜਾਵਾਂਗੇ। ਨੀਰਜ भाई जो हमें ब्रेकफास्ट करवाने जा रहा है, तो ब्रेकफास्ट करके ਫਿਰ ਅਸੀਂ ਜਾਵਾਂਗੇ। ਬ੍ਰੇਕਫਾਸਟ ਨਹੀਂ, ਬਰੰਚ। ब्रेकफास्ट का टाइम तो निकल गया, ਟਾਈਮ ਹੋ ਗਿਆ ਹੈ 11:30, 11:30 ਹੋ ਗਏ ਹੈ ਤੇ ਹੁਣ ਰਹਿ ਗਿਆ ਬਸ ਬਰੰਚ करेंगे, मतलब मिक्स ही हो जाता है, ब्रेकफास्ट भी इंक्लूड ਤੇ लंच भी इंक्लूड, ब्रंच हो जाएगा। तो अभी ब्रंच करेंगे। तो अभी हम जा रहे हैं होटल की तरफ ब्रंच करने के लिए।
वो कल मैं बोल रहा था ना, पत्थर मीन के ना, वही है।
ਗਾਇਸ, ਅਸੀਂ ਹੁਣ ਬੱਸ ਦਾ ਵੇਟ ਕਰਨ ਡਏ, ਮੈਂ ਤੇ ਵੀਰ ਅੰਨਾ ਭਾਈ, ਤੇ ਆਪਣਾ ਨੀਰਨ ਬਾਈ ਸਾਡੇ ਲਈ ਇੱਥੋਂ ਦੀ SPECIAL COFFE ਉਹ ਵੀ ਲੈ ਕੇ ਜਾਵਾਂਗੇ। ਉਹ ਵੀਰ ਮੇਰਾ ਕੌਫੀ ਲੈ ਕੇ ਆਇਆ ਵਾ ਤੇ ਤੁਹਾਨੂੰ ਕੌਫੀ ਲੈ ਕੇ ਜਾਵਾਂਗੇ। ਇੱਥੋਂ ਦੀ SPECIAL COFFE ਹੁੰਦੀ ਹੈ ਤੇ ਕੌਫੀ ਆਪਾਂ ਖੜਾਂਗੇ ਪੰਜਾਬ ਲਈ। ਤੇ ਆਹ ਵੇਖੋ, ਵੀਰ ਨਾ ਬਾਈ ਲੈ ਕੇ ਆਇਆ ਹੁਣ ਕੌਫੀ ਮੇਰੇ ਲਈ ਸਪੈਸ਼ਲ। ਆ ਕੌਫੀ ਲੈ ਕੇ ਆਇਆ ਬਾਈ ਮੇਰਾ, COORG ਦੀ ਕੌਫੀ। ਗਾਇਸ, ਬੱਦਲ ਹੋ ਗਏ ਨੇ ਪੂਰੇ, ਛਾ ਗਏ ਨੇ ਤੇ ਬਾਰਿਸ਼ ਥੋੜ੍ਹੀ ਥੋੜ੍ਹੀ ਆਉਣ ਲੱਗ ਪਈ ਹੈ ਤੇ ਅਸੀਂ ਹਲੇ ਤੱਕ ਬੱਸ ਦਾ ਵੇਟ ਹੀ ਕਰ ਰਹੇ ਹਾਂ। ਤੇ ਅਸੀਂ ਨਾਲ ਆਪਣੇ ਨੀਰਨ ਬਾਈ ਨੂੰ ਵੀ ਖੜ੍ਹਾ ਕੀਤਾ ਕਿ ਤੂੰ ਵੀ ਨਹੀਂ ਜਾਣਾ ਕਿਤੇ।
ਤੇ ਪੂਰਾ ਆਸਮਾਨ ਦੇਖੋ, ਬੱਦਲ। ਅੱਜ ਕੂਰਗ ਦੀ ਬਾਰਿਸ਼ ਵੇਖਾਂਗੇ। ਬੱਸਾਂ ਇਹ ਆਉਂਦੀਆਂ, ਇਹ ਅਸੀਂ ਆਉਣ ਨੂੰ ਜਾਣਾ ਹੈ, ਪਰ ਬੱਸ ਹੀ ਨਹੀਂ ਆਣ ਡਈ ਕੋਈ ਵੀ ਹਲੇ ਤੱਕ। ਜਿਹੜੇ ਸਾਰੇ ਜਾਨਵਰ ਆ ਨਾ, ਇਹ ਜਦੋਂ ਅਸੀਂ ਵਾਪਸ ਆਉਣ ਡੇ ਤੇ ਉੱਥੇ ਵੀ ਸਾਨੂੰ ਉਹਨਾਂ ਨੇ ਬੋਰਡ ਤੇ ਲਿਖ ਕੇ ਦੱਸਿਆ ਸੀ ਕਿ ਇਹ ਜਿਹੜੇ ਜਾਨਵਰ ਹੈਗੇ ਨੇ ਇੱਥੇ ਜੰਗਲ ਵਿੱਚ, ਤੇ ਤੁਸੀਂ ਹਾਰਨ ਨਹੀਂ ਵਜਾਉਣਾ ਤੇ ਕੇਅਰਫੁਲੀ ਜਾਣਾ ਹੈ ਤੇ ਸਲੋ ਜਾਣਾ ਹੈ। ਗਾਇਸ, ਫਾਈਨਲੀ ਅਸੀਂ ਮੈਸੂਰ ਪਹੁੰਚ ਗਏ ਆਂ, ਸੇਫਲੀ ਪਹੁੰਚ ਗਏ ਆਂ ਮੈਂ ਤੇ ਵੀਰਾ ਨਾ। ਤੇ ਇਸ ਤੋਂ ਬਾਅਦ ਆਹ ਦੇਖੋ ਜੀ ਮੈਸੂਰ ਬੱਸ ਜਿਹੜੀ ਟੂਰਿਸਟ ਜਿਹਨੂੰ ਆਂਹਦੇ ਨੇ, ਆਹ ਲੱਗੀਆਂ ਹੋਈਆਂ ਅੰਦਰ ਟੂਰਿਸਟ ਬੱਸਾਂ। ਚਲੋ ਖੈਰ, ਤੇ ਜਦੋਂ ਕੁਰਗੋਂ ਮੈਂ ਆਇਆ ਤੇ ਕੁਰਗ ਤੇ ਕੁਝ ਕਿਲੋਮੀਟਰ ਅੱਗੇ ਆ ਕੇ ਜੰਗਲ ਏਰੀਆ ਹੈ, ਜਿੱਥੇ ਆਪਾਂ ਹਾਥੀ ਵੇਖੇ, ਹਿਰਨ ਵੇਖੇ ਜੰਗਲ ਏਰੀਏ 'ਚ ਬਾਹਰ ਮਤਲਬ, ਤੇ ਬਾਂਦਰ ਵੀ ਬਹੁਤ ਸੀ ਤੇ ਗਾਈਆਂ, ਜੰਗਲੀ ਗਾਈਆਂ ਜਿਹਨੂੰ ਕਹਿ ਸਕਦੇ ਉਹ ਵੀ ਸੀ। ਤੇ ਸ਼ੇਰ ਤਾਂ ਨਹੀਂ ਦਿਖਿਆ, ਲੇਕਿਨ ਉਹਨਾਂ ਸ਼ੇਰ ਦਾ ਬੋਰਡ ਵੀ ਲਾਇਆ ਹੈ ਕਿ ਇੱਥੋਂ ਹਾਰਨ ਨਹੀਂ ਵਜਾ ਕੇ ਜਾਣਾ ਨਾ, ਹਾਰਨ ਵਜਾ ਕੇ ਨਹੀਂ ਜਾਣਾ। ਤੇ ਅਸੀਂ ਉਹ ਮਤਲਬ ਇੱਦਾਂ ਗਏ ਤੇ ਬਾਰਿਸ਼ ਵੀ ਬਹੁਤ ਹੋ ਰਹੀ ਸੀ ਤੇ ਹਾਥੀ ਵੀ ਦੇਖੇ, ਪਰ ਹਿਰਨ ਦੇਖੇ ਅਸੀਂ ਜਦੋਂ ਆਉਂਦੇ ਹਾਂ। ਵੀਡੀਓ ਨਹੀਂ ਬਣਾਈ, ਪਰ ਦੇਖੇ ਜ਼ਰੂਰ ਆ। ਤੇ ਹੁਣ ਆਪਾਂ ਮੈਸੂਰ ਪਹੁੰਚ ਗਏ ਆ। ਤੇ ਮੈਂ ਮੈਸੂਰ 'ਚ ਜੋ ਜੋ ਵੇਖਿਆ ਕਿ ਕੁਰਗ ਦੇ ਵਿੱਚ ਲੋਕੀ ਖੇਤੀ ਕਰਦੇ ਆ ਕੌਫੀ ਦੀ। ਜੋ ਜੋ ਆਪਾਂ ਮੈਸੂਰ ਵੱਲ ਨੂੰ ਇੱਧਰ ਨੂੰ ਆਈ ਜਾਂਦੇ ਆ, ਫਿਰ ਅੱਗੇ ਸਾਡੇ ਜਿੱਦਾਂ ਗਾਈਆਂ ਦੀ, ਉਹਨਾਂ ਗਾਈਆਂ ਰੱਖੀਆਂ ਨੇ ਤੇ ਗਾਈਆਂ ਵਿੱਚ ਦੇ ਨਾਲ ਲਈ ਉਹਨਾਂ ਨੇ ਬਾਜਰਾ ਵਗੈਰਾ ਨਹੀਂ ਬੀਜਦੇ, ਬਾਜਰੇ ਬੀਜੇ ਹੋਏ ਨੇ ਤੇ ਝੋਨੇ ਵੇਖੇ, ਝੋਨੇ ਦੀ ਖੇਤੀ ਵੇਖੀ ਮੈਂ ਜੋ ਆਉਂਦੇ ਆਉਂਦੇ ਵੇਖੀ ਆ। ਤੇ ਵਧੀਆ ਜਿੱਦਾਂ ਪੂਰਾ ਪਿੰਡ ਮਾਹੌਲ ਹੀ। ਤੇ ਕੁਰਗ ਵਿੱਚ ਬਸ ਕੌਫੀ ਦੀ ਖੇਤੀ ਵੇਖੀ, ਕੌਫੀ ਦੀ ਜ਼ਿਆਦਾ, ਤੇ ਬਾਕੀ ਆਉਂਦੇ ਰਸਤੇ ਵਿੱਚ ਕੌਫੀ ਨਹੀਂ ਵੇਖੀ, ਨਾਰੀਅਲ ਦੇ ਪੇੜ ਵੇਖੇ ਤੇ ਕੁਝ ਹੋਰ ਇੱਕ ਆਲੂ ਪਟਾਟੋ ਲਾਏ ਸ਼ਾਇਦ ਉਹਨਾਂ ਨੇ। ਤੇ ਇਦਾਂ ਵੇਖਦੇ ਆਏ ਤੇ ਹੁਣ ਆਪਾਂ ਆ ਗਏ ਆ ਮੈਸੂਰ ਤੇ ਇੱਥੋਂ ਹੁਣ ਆਪਾਂ ਜਾਵਾਂਗੇ ਆਪਣੇ ਘਰ ਵੱਲ ਨੂੰ। ਫਾਈਨਲੀ ਗਾਇਸ, ਮੈਂ ਪਹੁੰਚ ਗਿਆ ਵਾਂ ਤੇ ਮੇਰਾ ਦੋਸਤ ਮੈਨੂੰ ਲੈਣ ਵਾਸਤੇ ਆਇਆ ਵਾ, ਥੱਲੇ ਵੇਟ ਕਰਨ ਡਿਆ ਵਾ। ਤੇ ਗੁੱਸਾ ਵੀ ਹੋਇਆ ਵਾ ਕਿ 20 ਮਿੰਟ ਪਹਿਲਾਂ ਉਹਨੂੰ ਬੁਲਾ ਲਿਆ ਮੈਂ ਤੇ ਵੇਟ ਕਰਨ ਡਿਆ ਵਾ। ਤੇ ਹੁਣ ਮੈਂ ਉਹਦੇ ਨੂੰ ਮਿਲਾਂਗਾ ਤੇ ਹੁਣ ਜਾਵਾਂਗੇ। ਗਾਇਸ, ਇੱਧਰ ਜਿਹੜਾ ਲਫੜਾ ਹੀ ਹੋ ਗਿਆ, ਸਕੂਟਰੀ ਸਟਾਰਟ ਨਹੀਂ ਹੋਣ ਡਈ। ਮੈਂ ਵਲੌਗ the and ਕੀਤਾ, ਇੱਧਰ ਸਕੂਟਰੀ ਸਟਾਰਟ ਨਹੀਂ ਹੋਣ ਡਈ ਬਾਈ ਦੀ। ਬਾਈ, ਬੰਦ ਕਰਕੇ ਚਲਾ ਯਾਰ, ਨਵੀਂ ਸਕੂਟਰੀ ਹਲੇ ਤੇ ਪੈਸੇ ਦਾ ਮੁੱਲ ਵੀ ਨਹੀਂ ਮੁੜਿਆ।
ਕਿੱਕ ਮਾਰਨਾ ਪੜੇਗਾ।
ਕਿੱਕ ਨਹੀਂ, ਸੈਲਫ ਤੇ ਸਟਾਰਟ ਕਰਾਂਗੇ, ਜਿੱਦ ਆਪਣੀ। ਹੈਂ। ਦੇ ਗਈ ਸਕੂਟਰੀ ਜਵਾਬ, ਬੈਟਰੀ ਬੂਟਰੀ ਡੈਡ ਹੋ ਗਈ। ਹੁਣ ਵੇਖੇ ਬਾਈ ਕਰਦਾ ਸਟਾਰਟ ਕਿਵੇਂ ਕਰਦਾ। ਮੇਰਾ ਬੈਗ ਵੇਖੋ ਕਿੱਦਾਂ ਪਿਆ ਵਾ। ਮਾਰ ਲਾ ਭਰਾ, ਕਿੱਕ ਮਾਰ ਲਾ, ਕਿਉਂ ਖਰਾਬ ਉਹਦੀ ਜਾਨ ਕੱਢਣੀ ਆ, ਮਾਰ ਲਾ ਕਿੱਕ, ਕਿੱਕ ਮਾਰ। ਹੁਣ ਕਿੱਕ ਮਾਰਨੀ ਪਈ ਆ ਨਵੀਂ ਸਕੂਟਰੀ ਨੂੰ। ਐਕਚੁਅਲੀ ਇਹਨੇ ਨਾ ਬੈਟਰੀ ਤੂੰ ਜ਼ਿਆਦਾ ਚਿਰ ਔਨ ਰੱਖੀ, ਮੈਨੂੰ ਤਾਂ ਲੱਗਣ ਡਿਆ ਡੈਡ ਹੋ ਗਈ। ਹਾਂ, ਮੇਰੀ ਵਜ੍ਹਾ ਨਾਲ ਹੋ ਗਈ ਗਾਇਸ, ਮੇਰਾ ਨਾਂ ਲਾਉਣ ਡਿਆ। ਹੁਣ ਕਿੱਕਾਂ ਤੇ ਆ ਗਿਆ। ਉਹ ਵੇਖੋ, ਪਹਿਲੀ ਕਿੱਕ ਤੇ ਸਟਾਰਟ। ਸਾਡਾ ਯਾਮਾ ਤੇ ਹੋਰ ਦੱਸ ਕੀ ਭਾਲਦੀ। ਚਲੋ ਗਾਇਸ, ਮਿਲਦੇ ਹਾਂ ਨੈਕਸਟ ਵਲੌਗ 'ਚ। ਮਿਲਦੇ ਹਾਂ ਨੈਕਸਟ ਵਲੌਗ ਵਿੱਚ ਤੇ ਤਦ ਤੱਕ ਲਈ ਸ਼ੱਬਾ ਖੈਰ।